ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਇਸ ਅਧਿਆਇ ਦੇ ਪੰਨਾ ਨੰਬਰ ਵੀਹ ਤੇ ਆਏ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ, ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science English medium ਵਿੱਚ ਨੌਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ। ਇਸੇ ਤਰ੍ਹਾਂ ਨਾਈਨਥ ਮੈਥ ਨੋਟਸ, ਫਿਰ ਨੌਵੀਂ ਗਣਿਤ, ਫਿਰ ninth math P S E B English medium ਵਿੱਚ, ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਗਣਿਤ ਦੇ ਸਿਧਾਂਤ Punjabi medium, math shortcuts and trick ਰਲਵਾਂ medium. ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਬੱਚਿਓ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਹੈ, ਉਦਾਹਰਣ ਸਹਿਤ ਸਮਅੰਗੀ ਅਤੇ ਬਿਖਮਅੰਗੀ ਮਿਸ਼ਰਣਾਂ ਵਿੱਚ ਅੰਤਰ ਕਰੋ। ਸੋ ਬੱਚੇ ਦਾ ਦੋ ਕਾਲਮ ਬਣਾ ਲਓ, ਇਹਦਾ ਕੰਮ ਕਰਨਾ ਸੌਖਾ ਹੁੰਦਾ ਤੇ ਦੇਖਣ ਨੂੰ ਸੋਹਣਾ ਲੱਗਦਾ ਹੈ। ਸਮਅੰਗੀ ਮਿਸ਼ਰਣ, ਵਿਖਮਅੰਗੀ ਮਿਸ਼ਰਣ। ਸੋ ਪਹਿਲਾ ਪੁਆਇੰਟ ਹੈਗਾ, ਬਣਾਵਟ ਅਤੇ ਗੁਣ ਇੱਕ ਸਮਾਨ ਹੁੰਦੇ ਹਨ ਸਮਅੰਗੀ ਮਿਸ਼ਰਣ ਦੇ। ਵਿਖਮਅੰਗੀ ਮਿਸ਼ਰਣ ਦੇ ਬਣਾਵਟ ਅਤੇ ਗੁਣ ਇੱਕ ਸਮਾਨ ਨਹੀਂ ਹੁੰਦੇ। ਕਿੰਨਾ ਸੌਖਾ ਹੈ, ਉਹਦੇ ਸਮਾਨ ਹੁੰਦੇ ਨੇ, ਇਹਦੇ ਸਮਾਨ ਨਹੀਂ ਹੁੰਦੇ। ਫਿਰ ਅੰਸ਼ ਪੂਰੀ ਤਰ੍ਹਾਂ ਘੁਲੇ ਹੁੰਦੇ ਹਨ ਅਤੇ ਭੌਤਿਕ ਤੌਰ ਤੇ ਵੱਖ ਨਹੀਂ ਦਿਸਦੇ, ਤੇ ਇਹਦਾ ਉਲਟਾ ਹੋ ਜਾਏਗਾ, ਅੰਸ਼ ਪੂਰੀ ਤਰ੍ਹਾਂ ਨਹੀਂ ਘੁਲੇ ਹੁੰਦੇ ਅਤੇ ਭੌਤਿਕ ਤੌਰ ਤੇ ਵੱਖ ਦਿਸਦੇ ਹਨ। ਕਿੰਨਾ ਸੌਖਾ ਹੋ ਜਾਂਦਾ ਇੱਦਾਂ। ਫਿਰ ਮਿਸਾਲਾਂ ਦੇ ਦਿਓ, ਮਸਲਨ ਭਾਵ ਉਦਾਹਰਨ ਦੇ ਤੌਰ ਤੇ ਪਾਣੀ ਅਤੇ ਲੂਣ ਦਾ ਘੋਲ ਤੇ ਪਾਣੀ ਅਤੇ ਖੰਡ ਦਾ ਘੋਲ। ਜਦੋਂ ਅਸੀਂ ਘੋਲ ਦਿੰਦੇ ਹਾਂ, ਲੂਣ ਦਿਖਦਾ ਨਹੀਂ, ਚਮਚਾ ਉੱਤੋਂ ਦੀ ਲੈ ਲਓ, ਗੱਭਿਓਂ ਦੀ ਲੈ ਲਓ, ਥੱਲਿਓਂ ਦੀ ਲੈ ਲਓ, ਜਿੱਥੋਂ ਮਰਜ਼ੀ ਲੈ ਲਓ, ਹੈ ਨਾ, ਮੂੰਹ 'ਚ ਪਾ ਕੇ ਦੇਖੋ, ਉੱਦਾਂ ਦਾ ਹੀ ਸਵਾਦ ਆਏਗਾ। ਭਾਵ ਬਣਾਵਟ ਤੇ ਗੁਣ ਇੱਕੋ ਜਿਹੇ ਹੋ ਜਾਂਦੇ ਨੇ। ਇਸੇ ਤਰ੍ਹਾਂ ਹੁਣ ਮਸਲਨ ਪਾਣੀ ਅਤੇ ਮਿੱਟੀ, ਕਿਤੇ ਜ਼ਿਆਦਾ ਕਿਤੇ ਥੋੜ੍ਹੀ, ਕਿਤੇ ਹੈ ਨਾ, ਇਹ ਛੋਟੇ ਦਾਣੇ ਕਿਤੇ ਹੋਰ ਹੋਣਗੇ, ਵੱਡੇ ਦਾਣੇ ਕਿਤੇ ਹੋਰ ਹੋਣਗੇ, ਥੋੜ੍ਹੀ ਜਿਹੀ ਰੱਖ ਦਿਓ ਤੇ ਥੱਲੇ ਬਹਿ ਜਾਣਗੇ। ਸੋ ਪਾਣੀ ਅਤੇ ਆਟੇ ਦਾ ਘੋਲ ਇਹ ਚੰਗੀ ਤਰ੍ਹਾਂ ਨਹੀਂ ਘੁਲਦੇ, ਅੰਸ਼ ਜਿਹੜੇ ਨੇ ਵੱਖਰੇ ਵੱਖਰੇ ਨਜ਼ਰ ਭੌਤਿਕ ਤੌਰ 'ਤੇ ਨਜ਼ਰੀ ਪੈਂਦੇ ਨੇ। ਸੋ ਇਹ ਬੱਚੇ ਬੜਾ ਮੁੱਢਲਾ ਜਿਹਾ ਜਿਹੜਾ ਅੰਤਰ ਹੈ ਸਮਅੰਗੀ ਮਿਸ਼ਰਣ ਤੇ ਵਿਖਮਅੰਗੀ ਮਿਸ਼ਰਣ ਦਾ। ਠੀਕ ਹੈ, ਅੱਗੇ ਚੱਲੀਏ। ਹੁਣ ਆ ਗਿਆ ਘੋਲ ਨਿਲੰਬਨ। ਘੋਲ ਨੂੰ ਅਸੀਂ ਕਹਿੰਦੇ ਹਾਂ ਸੋਲੂਸ਼ਨ ਅੰਗਰੇਜ਼ੀ 'ਚ, ਨਿਲੰਬਨ ਨੂੰ ਕਹਿੰਦੇ ਨੇ ਸਸਪੈਂਸ਼ਨ, ਤੇ ਕੋਲਾਈਡ ਨੂੰ ਕੋਲਾਈਡ ਹੀ ਕਹਿੰਦੇ ਹਾਂ। ਇੱਕ ਦੂਜੇ ਤੋਂ ਕਿਵੇਂ ਭਿੰਨ ਹਨ, ਆਓ ਦੇਖੀਏ ਬੱਚਿਓ ਹੁਣ ਇਹ ਕਿੱਦਾਂ ਕਰਨਾ। ਇਹਦੇ ਤਿੰਨ ਇੱਦਾਂ ਤੁਸੀਂ ਕਾਲਮ ਬਣਾ ਲਓ, ਤੁਹਾਨੂੰ ਕਰਨਾ ਵੀ ਸੌਖਾ ਹੋਊਗਾ ਤੇ ਨਾਲੇ ਦੇਖਣ ਨੂੰ ਵੀ ਸੋਹਣਾ ਲੱਗੂਗਾ। ਘੋਲ ਸਮਅੰਗੀ ਮਿਸ਼ਰਣ ਹੈ, ਨਿਲੰਬਨ ਵਿਖਮ ਅੰਗੀ ਮਿਸ਼ਰਣ ਹੈ, ਕੋਲਾਈਡ ਵੀ ਵਿਖਮ ਅੰਗੀ ਮਿਸ਼ਰਣ ਹੈ। ਕਣਾਂ ਦਾ ਆਕਾਰ ਇੱਕ ਨੈਨੋਮੀਟਰ, ਇੱਕ ਨੈਨੋਮੀਟਰ ਕਿੰਨਾ ਹੁੰਦਾ ਬੱਚਿਓ? ਵਨ ਬਿਲੀਅਨਥ, ਭਾਵ ਦਸ ਦੀ ਘਾਤ ਘਟਾ ਨੌ, ਦਸ ਦੀ ਘਾਤ ਰਿਣਾਤਮਕ ਨੌ ਮੀਟਰ।
ਮਤਲਬ ਕਿ ਇੱਕ ਬਿਲੀਅਨ ਵਿੱਚ ਹੁੰਦੇ ਨੇ ਸੌ ਕਰੋੜ, ਠੀਕ ਹੈ ਨਾ? ਇੱਕ ਕਰੋੜ 'ਚ ਸੱਤ ਸਿਫਰਾਂ ਹੁੰਦੀਆਂ ਨੇ ਤੇ ਬਿਲੀਅਨ ਵਿੱਚ ਨੌ ਜਿਹੜੀਆਂ ਇਹ ਸਿਫਰਾਂ ਹੁੰਦੀਆਂ ਨੇ, ਠੀਕ ਹੈ ਨਾ? ਸੋ ਇਹ ਬੱਚਿਓ ਕਹਿ ਲਓ ਕਿ ਸੌ ਕਰੋੜ, ਭਾਵ ਇੱਕ ਮੀਟਰ ਦੇ ਸੌ ਕਰੋੜ ਹਿੱਸੇ ਕਰ ਲਓ, ਛੋਟੇ ਛੋਟੇ ਬਰੀਕ, ਉਨਾ ਬਰੀਕ ਹੈ। ਭਾਵ ਨੰਗੀ ਅੱਖ ਦੇ ਨਾਲ ਇਹਦੇ ਕਣ ਨਜ਼ਰ ਨਹੀਂ ਆਉਂਦੇ, ਸਿਰਫ ਮਾਈਕਰੋਸਕੋਪ ਜਿਹਨੂੰ ਖੁਰਦਬੀਨ ਕਹਿੰਦੇ ਆ, ਖੁਰਦਬੀਨ, ਉਹਦੇ ਰਾਹੀਂ ਨਜ਼ਰ ਆਉਂਦੇ ਨੇ। ਸੋ ਕਣਾਂ ਦਾ ਆਕਾਰ ਇੱਕ ਨੈਨੋਮੀਟਰ ਭਾਵ ਦਸ ਦੀ ਘਾਤ ਰਿਣਾਤਮਕ ਨੌ ਮੀਟਰ ਤੋਂ ਵੀ ਛੋਟਾ ਹੁੰਦਾ ਹੈ ਤੇ ਨਿਲੰਬਿਤ ਕਣ ਇੰਨੇ ਵੱਡੇ ਹੁੰਦੇ ਹਨ ਕਿ ਅੱਖਾਂ ਨਾਲ ਵੇਖੇ ਜਾ ਸਕਦੇ ਹਨ। ਠੀਕ ਹੈ, ਵੱਡਾ ਹੁੰਦਾ ਹੈ। ਤੇ ਕੋਲਾਇਡ ਵਿੱਚ ਕਣਾਂ ਦਾ ਆਕਾਰ ਇੱਕ ਨੈਨੋਮੀਟਰ ਤੋਂ ਵੱਡਾ, ਇਹ ਤੋਂ ਵੱਡਾ ਹੈ ਨਾ, ਇੱਕ ਨੈਨੋਮੀਟਰ ਤੋਂ ਵੀ ਛੋਟਾ ਹੈ, ਇੱਕ ਨੈਨੋਮੀਟਰ ਤੋਂ ਵੱਡਾ, ਪਰ ਅੱਖਾਂ ਨਾਲ ਨਹੀਂ ਦਿਸਦੇ। ਭਾਵ ਇੱਕ ਨੈਨੋਮੀਟਰ ਤੋਂ ਤੇ ਵੱਡੇ ਹੁੰਦੇ ਨੇ, ਪਰ ਇੰਨੇ ਵੱਡੇ ਨਹੀਂ ਹੁੰਦੇ ਕਿ ਅੱਖਾਂ ਦੇ ਨਾਲ ਦਿਸ ਪੈਣ। ਸੋ ਇਹ ਇਹ ਗੱਲ ਦਾ ਧਿਆਨ ਰੱਖਣਾ ਬੱਚਿਓ, ਕੋਲਾਇਡ ਵਿੱਚ ਵੀ ਅੱਖਾਂ ਨਾਲ ਨਹੀਂ ਦਿਸਦੇ, ਘੋਲ ਵਿੱਚ ਵੀ ਅੱਖਾਂ ਨਾਲ ਨਹੀਂ ਦਿਸਦੇ, ਨਿਲੰਬਨ ਦੇ ਵਿੱਚ ਇੰਨੇ ਵੱਡੇ ਨੇ ਕਿ ਅੱਖਾਂ ਨਾਲ ਕਣ ਦਿਸਦੇ ਨੇ। ਫਿਰ ਘੋਲ ਕਣਾਂ ਨੂੰ ਫਿਲਟਰ ਵਿਧੀ ਰਾਹੀਂ, ਫਿਲਟਰਨ ਵਿਧੀ ਰਾਹੀਂ ਵਿਧੀ ਨਾਲ ਵੱਖ ਨਹੀਂ ਕੀਤਾ ਜਾ ਸਕਦਾ। ਹੁਣ ਸ਼ਿਕੰਜਵੀ ਨੂੰ ਜਾਂ ਲੂਣ ਘੋਲ ਕੇ, ਚੀਨੀ ਘੋਲ ਕੇ ਤੁਸੀਂ ਫਿਲਟਰ ਵਿੱਚ ਕਰੋ, ਇਹ ਥੋੜ੍ਹੀ ਕਿ ਫਿਲਟਰ ਵਿੱਚ ਖੰਡ ਰਹਿ ਜਾਏਗੀ ਜਾਂ ਲੂਣ ਰਹਿ ਜਾਏਗਾ, ਉਹ ਉੱਦਾਂ ਦਾ ਉੱਦਾਂ ਹੀ ਆ ਜਾਏਗਾ। ਕੋਈ ਕੱਖ ਕੁੱਖ ਹੋਣਗੇ ਉਹ ਰਹਿ ਜਾਣਗੇ, ਹੈ ਨਾ। ਸੋ ਘੋਲ ਕਣਾਂ ਨੂੰ ਫਿਲਟਰਨ ਵਿਧੀ ਨਾਲ ਵੱਖ ਨਹੀਂ ਕੀਤਾ ਜਾ ਸਕਦਾ। ਨਿਲੰਬਿਤ ਕਣਾਂ ਨੂੰ ਫਿਲਟਰਨ ਵਿਧੀ ਨਾਲ ਨਿਖੇੜਿਆ ਜਾ ਸਕਦਾ। ਮਿੱਟੀ ਦਾ ਘੋਲ ਹੋਵੇ, ਫਿਲਟਰ ਕਰੋ, ਮਿੱਟੀ ਉੱਪਰ ਰਹਿ ਜਾਏਗੀ, ਹੈ ਨਾ। ਆਟੇ ਦਾ ਘੋਲ ਹੋਵੇ ਪਾਣੀ ਦਾ, ਫਿਲਟਰ ਤੋਂ ਆਟਾ ਉੱਤੇ ਰਹਿ ਜਾਏਗਾ, ਪਾਣੀ ਥੱਲੇ ਆ ਜਾਏਗਾ। ਸੋ ਨਿਲੰਬਿਤ ਕਣਾਂ ਨੂੰ ਫਿਲਟਰਨ ਵਿਧੀ ਨਾਲ ਨਿਖੇੜਿਆ ਜਾ ਸਕਦਾ ਹੈ। ਕੋਲਾਇਡ ਦੇ ਕਣਾਂ ਨੂੰ ਫਿਲਟਰਨ ਵਿਧੀ ਨਾਲ ਵੱਖ ਨਹੀਂ ਕੀਤਾ ਜਾ ਸਕਦਾ, ਇਹਨੂੰ ਵੀ ਨਹੀਂ ਕੀਤਾ ਜਾ ਸਕਦਾ। ਠੀਕ ਹੈ ਜੀ। ਅਗਲੇ ਆ ਗਏ, ਘੋਲ ਦੇ ਕਣ ਪ੍ਰਕਾਸ਼ ਦੀ ਕਿਰਨ ਨੂੰ ਖਿਲਾਰਦੇ ਨਹੀਂ, ਭਾਵ ਘੋਲ ਵਿੱਚ ਪ੍ਰਕਾਸ਼ ਦਾ ਮਾਰਗ ਨਹੀਂ ਦਿਸਦਾ। ਗਲਾਸ ਰੱਖੋ ਸ਼ਿਕੰਜਵੀ ਦਾ, ਉੱਥੋਂ ਟਾਰਚ ਮਾਰੋ ਤੇ ਤੁਹਾਨੂੰ ਉਹਦੀ ਜਿਹੜੀ ਕਿਰਨ ਹੈਗੀ, ਬੀਮ ਹੈਗੀ, ਇਹ ਗਲਾਸ ਵਿੱਚੋਂ ਲੰਘਦੀ ਨਜ਼ਰ ਨਹੀਂ ਆਏਗੀ। ਕਣ ਪ੍ਰਕਾਸ਼ ਦੀ ਕਿਰਨ ਨੂੰ ਖਿਲਾਰਦੇ ਹਨ, ਨਿਲੰਬਨ ਵਿੱਚ ਇੱਦਾਂ ਹੁੰਦਾ, ਭਾਵ ਨਿਲੰਬਨ ਵਿੱਚ ਪ੍ਰਕਾਸ਼ ਦਾ ਮਾਰਗ ਦਿਸਦਾ ਹੈ। ਫਿਰ ਕਣ ਪ੍ਰਕਾਸ਼ ਦੀ ਕਿਰਨ ਨੂੰ ਖਿਲਾਰਦੇ ਹਨ, ਭਾਵ ਕੋਲਾਇਡ ਵਿੱਚ ਪ੍ਰਕਾਸ਼ ਦਾ ਮਾਰਗ ਦਿਸਦਾ ਹੈ। ਜਿਵੇਂ ਧੁੰਦ ਬੱਚਿਓ, ਧੁੰਦ ਕੀ ਹੈ? ਧੁੰਦ ਵੀ ਕੋਲਾਇਡ ਹੈਗਾ। ਜਦੋਂ ਅਸੀਂ ਧੁੰਦ ਦੇ ਵਿੱਚ ਗੱਡੀ ਚਲਾਉਂਦੇ ਹਾਂ, ਸਕੂਟਰ ਚਲਾਉਂਦੇ ਹਾਂ ਤੇ ਲਾਈਟ ਜਗਾਉਂਦੇ ਹਾਂ ਤੇ ਸਾਨੂੰ ਧੁੰਦ ਵਿੱਚ ਉਹਦੀ ਬੀਮ ਨਜ਼ਰ ਆਉਂਦੀ ਕਿ ਨਹੀਂ ਆਉਂਦੀ? ਆਉਂਦੀ ਹੈ ਨਾ। ਸੋ ਪ੍ਰਕਾਸ਼ ਨਜ਼ਰ ਆਉਂਦਾ ਹੈ। ਸੋ ਕੋਲਾਇਡ ਵਿੱਚ ਵੀ ਪ੍ਰਕਾਸ਼ ਦਾ ਮਾਰਗ ਨਜ਼ਰ ਆਉਂਦਾ ਹੈ। ਇਹ ਭਾਵ ਧੁੰਦ ਦੇ ਵਿੱਚ ਜਿਹੜੇ ਕਣ ਹੁੰਦੇ ਨੇ ਉਹ ਇਹਨੂੰ ਖਿਲਾਰਦੇ ਨੇ ਪ੍ਰਕਾਸ਼ ਨੂੰ। ਫਿਰ ਘੋਲ ਇੱਕ ਸਥਾਈ ਮਿਸ਼ਰਣ ਹੈ। ਸਥਾਈ ਭਾਵ ਜੇ ਉਹਨੂੰ ਛੱਡ ਵੀ ਦੇਵੋ, ਸ਼ਾਂਤ ਰੱਖ ਦੇਵੋ ਤੇ ਉਹ ਉੱਦਾਂ ਹੀ ਰਹਿੰਦਾ ਹੈ। ਇਹ ਨਹੀਂ ਕਿ ਚੀਨੀ ਜਾਂ ਲੂਣ ਜਿਹੜੇ ਘੁਲੇ ਨੇ ਉਹ ਥੱਲੇ ਬਹਿ ਜਾਂਦੇ ਨੇ। ਭਾਵ ਸ਼ਾਂਤ ਛੱਡਣ ਤੇ ਵੀ ਘੁਲਿਤ ਘੋਲੇ ਹੋਏ ਦੇ ਕਣ ਹੇਠਾਂ ਨਹੀਂ ਬੈਠਦੇ। ਨਿਲੰਬਨ ਅਸਥਾਈ ਮਿਸ਼ਰਣ ਹੈ, ਭਾਵ ਸ਼ਾਂਤ ਛੱਡਣ ਤੇ ਕਣ ਹੇਠਾਂ ਵੱਲ ਬੈਠ ਜਾਂਦੇ ਹਨ। ਤੁਸੀਂ ਗਲਾਸ ਪਾਣੀ 'ਚ ਇੱਕ ਚਮਚ ਮਿੱਟੀ ਪਾਓ, ਇੱਦਾਂ ਹਿਲਾਓ ਚੰਗੀ ਤਰ੍ਹਾਂ, ਫਿਰ ਰੱਖ ਦਿਓ ਤੇ ਥੋੜ੍ਹੀ ਦੇਰ ਦੇਖੋਗੇ ਮਿੱਟੀ ਦੇ ਕਣ ਥੱਲੇ ਬਹਿ ਜਾਣਗੇ। ਆਟਾ ਇੱਕ ਚਮਚ ਲਓ, ਘੋਲੋ, ਉਹ 'ਚ ਪਾ ਦਿਓ, ਦੇਖੋਗੇ ਆਟਾ ਥੱਲੇ ਬਹਿ ਜਾਏਗਾ ਥੋੜ੍ਹੀ ਦੇਰ ਬਾਅਦ। ਸੋ ਨਿਲੰਬਨ ਅਸਥਾਈ ਮਿਸ਼ਰਣ ਹੈ, ਪਰ ਕੋਲਾਇਡ ਇੱਕ ਸਥਾਈ ਮਿਸ਼ਰਣ ਹੈ, ਭਾਵ ਸ਼ਾਂਤ ਛੱਡਣ ਤੇ ਵੀ ਕਣ ਤਲ ਤੇ ਨਹੀਂ ਬੈਠਦੇ। ਹੁਣ ਅਸੀਂ ਮਿਸਾਲਾਂ ਦੇ ਦਿੰਦੇ ਹਾਂ। ਮਿਸਾਲ ਪਾਣੀ ਵਿੱਚ ਲੂਣ ਜਾਂ ਖੰਡ ਦਾ ਘੋਲ। ਇਹਦੀ ਮਿਸਾਲ ਪਾਣੀ ਵਿੱਚ ਚਾਕ ਦਾ ਚੂਰਾ ਜਾਂ ਆਟਾ। ਤੇ ਮਿਸਾਲ ਦੁੱਧ, ਮੱਖਣ, ਪਨੀਰ ਆਦਿ, ਇਹ ਸਾਰੇ ਕੋਲਾਇਡ ਨੇ। ਤੁਹਾਡੀ ਕਿਤਾਬ ਵਿੱਚ ਹੋਰ ਵੀ ਬਹੁਤ ਸਾਰੇ ਕੋਲਾਇਡ ਦੇ ਮਿਸਾਲਾਂ, ਕੋਲਾਇਡ ਦੇ ਉਦਾਹਰਨ ਦਿੱਤੇ ਹੋਏ ਨੇ, ਠੀਕ ਹੈ। ਹੁਣ ਬੱਚਿਓ ਇੱਕ ਆ ਗਿਆ ਨੂਮੈਰੀਕਲ ਸਵਾਲ ਆ ਗਿਆ, ਪਰ ਸੌਖਾ ਹੈ ਬੜਾ। ਇੱਕ ਸੰਤ੍ਰਿਪਤ ਘੋਲ, ਜਿਹਨੂੰ ਕਹਿੰਦੇ ਸੈਚੂਰੇਟਿਡ ਸੋਲੂਸ਼ਨ, ਭਾਵ ਮਤਲਬ ਕਿ ਪਾਣੀ ਵਿੱਚ ਵੀ ਲੂਣ ਨੂੰ ਸੋਖਣ ਦੀ, ਖੰਡ ਨੂੰ ਸੋਲਣ ਦੀ ਇੱਕ ਸਮਰੱਥਾ ਹੈ। ਭਾਵ ਉਨੀ ਦੇਰ ਤੱਕ ਘੋਲੀ ਜਾਓ, ਘੋਲੀ ਜਾਓ ਜਦ ਤੱਕ ਘੁਲਦੀ, ਪਰ ਇੱਕ ਪੜਾਅ ਐਸਾ ਆਏਗਾ ਜਦੋਂ ਹੋਰ ਲੂਣ ਨਹੀਂ ਘੁਲੇਗਾ। ਜਦੋਂ ਘੁਲਣਾ ਬੰਦ ਹੋ ਜਾਏ ਫਿਰ ਅਸੀਂ ਕਵਾਂਗੇ ਇਹ ਹੁਣ ਸੰਤ੍ਰਿਪਤ ਘੋਲ ਬਣ ਗਿਆ ਲੂਣ ਦਾ। ਜਦੋਂ ਖੰਡ ਹੋਰ ਘੁਲਣੀ ਬੰਦ ਹੋ ਜਾਏ ਅਸੀਂ ਕਹਾਂਗੇ ਖੰਡ ਦਾ ਸੰਤ੍ਰਿਪਤ ਘੋਲ ਬਣ ਗਿਆ। ਸੋ ਇੱਕ ਸੰਤ੍ਰਿਪਤ ਘੋਲ ਬਣਾਉਣ ਲਈ ਛੱਤੀ ਗ੍ਰਾਮ ਸੋਡੀਅਮ ਕਲੋਰਾਈਡ ਨੂੰ ਸੌ ਗ੍ਰਾਮ ਪਾਣੀ ਵਿੱਚ ਦੋ ਸੌ ਤਰਾਨਵੇਂ ਕੇ ਤੇ ਘੋਲਿਆ ਜਾਂਦਾ ਹੈ। ਬੱਚਿਓ ਸੰਤ੍ਰਿਪਤ ਘੋਲ ਜਿਹੜਾ ਹੈ ਉਹ ਉਹਦੇ ਨਾਲ ਤਾਪਮਾਨ ਤੈਅ ਕਰਨਾ ਹੁੰਦਾ, ਤਾਪਮਾਨ ਦੱਸਣਾ ਹੁੰਦਾ, ਕਿਉਂਕਿ ਜੇ ਤਾਪਮਾਨ ਵਧਾਵਾਂਗੇ ਤੇ ਉਹ ਉਹਦੀ ਘੁਲਣ, ਉਹਦੇ ਵਿੱਚ ਸੋਖਣ ਦੀ, ਘੋਲਣ ਦੀ ਸਮਰੱਥਾ ਹੋਰ ਵੱਧ ਜਾਏਗੀ। ਜੇ ਤਾਪਮਾਨ ਘੱਟ ਹੋਏਗਾ ਉਹਦੇ ਵਿੱਚ ਘੁਲਿਤ ਪਦਾਰਥ ਘੱਟ ਘੁਲੇਗਾ, ਜੇ ਤਾਪਮਾਨ ਜ਼ਿਆਦਾ ਹੋਏਗਾ ਤੇ ਘੁਲਿਤ ਪਦਾਰਥ ਜ਼ਿਆਦਾ ਘੁਲੇਗਾ। ਇਸ ਕਰਕੇ ਤਾਪਮਾਨ ਦਿੱਤਾ ਨਾਲ। ਸੋ ਦੋ ਸੌ ਤਰਾਨਵੇਂ ਕੇ ਤੇ ਘੋਲਿਆ ਜਾਂਦਾ ਹੈ। ਇਸ ਤਾਪਮਾਨ ਤੇ ਇਸ ਦੀ ਸੰਘਣਤਾ, ਸੰਘਣਤਾ ਵੀ ਕਿੰਨਾ ਸੰਘਣਾ ਹੈ, ਕਿੰਨਾ ਸੰਘਣਾ ਭਾਵ ਵਿੱਚ ਕਿੰਨਾ ਲੂਣ ਆ ਗਿਆ, ਕਿੰਨਾ ਘੁਲਿਤ ਪਦਾਰਥ ਆ ਗਿਆ, ਸੋਡੀਅਮ ਕਲੋਰਾਈਡ ਕਿੰਨਾ ਆ ਗਿਆ, ਸੰਘਣਤਾ ਪਤਾ ਕਰੋ ਵੀ ਕਿੰਨਾ ਸੰਘਣਾ ਹੈ, ਠੀਕ ਹੈ ਨਾ। ਸੋ ਘੁਲਿਤ ਦਾ ਪੁੰਜ ਸੋਡੀਅਮ ਕਲੋਰਾਈਡ, ਪੁੰਜ ਮਾਨੇ ਭਾਰ, ਸੋਡੀਅਮ ਕਲੋਰਾਈਡ ਕਿੰਨਾ ਛੱਤੀ ਗ੍ਰਾਮ ਦਿੱਤਾ ਇਹਨਾਂ ਨੇ। ਫਿਰ ਘੋਲਕ, ਘੋਲਕ ਜਿਹਦੇ 'ਚ ਘੋਲਿਆ ਜਾਂਦਾ ਹੈ ਦਾ ਪੁੰਜ ਉਹ ਪਾਣੀ ਹੈ ਸੌ ਗ੍ਰਾਮ। ਹੁਣ ਘੋਲ ਬਣ ਗਿਆ ਘੁਲਿਤ ਤੇ ਜਮਾ ਘੋਲਕ, ਘੋਲ ਬਣ ਗਿਆ ਨਾ ਜਿਹੜੇ ਘੋਲਿਆ ਦੇ, ਘੋਲ ਦਾ ਪੁੰਜ ਘੁਲਿਤ ਦਾ ਪੁੰਜ ਜਮਾ ਘੋਲਕ ਦਾ ਪੁੰਜ, ਛੱਤੀ ਜਮਾ ਸੌ ਇੱਕ ਸੌ ਛੱਤੀ ਗ੍ਰਾਮ। ਇਹ ਬੱਚੇ ਮੁੱਢਲੀ ਤਿਆਰੀ ਇੱਦਾਂ ਤੁਸੀਂ ਲਿਖ ਲਓਗੇ, ਕਰੋਗੇ ਨਾ, ਫਿਰ ਤੁਹਾਡੇ ਦਿਮਾਗ ਚੰਗੀ ਤਰ੍ਹਾਂ ਗੱਲ ਬੈਠ ਜਾਏਗੀ। ਤੇ ਇਹ ਸਵਾਲ ਆਉਂਦੇ ਹੁੰਦੇ ਨੇ ਤੇ ਜਿਹੜੇ ਬੱਚੇ ਨੇ ਇੱਕ ਵਾਰ ਵੀ ਨਹੀਂ ਕੀਤੇ ਹੁੰਦੇ ਉਹ ਬੜਾ ਘਬਰਾ ਜਾਂਦਾ ਹੈ, ਪਰ ਸਵਾਲ ਇੰਨੇ ਸੌਖੇ ਨੇ, ਕੁਛ ਹੈ ਕਹਿਣ ਦੀ ਗੱਲ ਹੀ ਨਹੀਂ। ਛੇਵੀਂ ਸੱਤਵੀਂ ਦਾ ਗਣਿਤ ਹੁੰਦਾ ਇਹ ਸਾਰਾ, ਭਾਗ ਕਰਨਾ ਹੁੰਦਾ, ਗੁਣਾ ਕਰਨਾ ਹੁੰਦਾ, ਬਸ ਸਾਨੂੰ ਸੂਤਰ ਪਤਾ ਹੋਣਾ ਚਾਹੀਦਾ। ਜੇ ਇੱਕ ਦੋ ਵਾਰ ਤੁਸੀਂ ਇਹ ਕਰ ਲਵੋ ਤੇ ਫਿਰ ਪੂਰੇ ਬਟਾ ਪੂਰੇ ਨੰਬਰ ਆਉਂਦੇ ਨੇ। ਆਓ ਹੁਣ ਇਹਨੂੰ ਅੱਗੇ ਕਰ ਲਈਏ, ਇਹਦੇ ਲਿਖ ਲਿਆ ਆਪਾਂ।
ਇੱਥੇ ਫੇਰ ਇਹ ਗੱਲ ਲਿਖ ਲਈ ਲੜੀ ਜੋੜਨ ਲਈ, ਘੋਲ ਦਾ ਪੁੰਜ ਬਰਾਬਰ ਘੁਲਿਤ ਦਾ ਪੁੰਜ ਜਮ੍ਹਾਂ ਘੋਲਕ ਦਾ ਪੁੰਜ, ਛੱਤੀ ਜਮ੍ਹਾਂ ਸੌ, ਇੱਕ ਸੌ ਛੱਤੀ ਗ੍ਰਾਮ। ਤੇ ਇਹ ਹੈਗਾ ਸੂਤਰ ਬੱਚਿਓ, ਘੋਲ ਦੀ ਸੰਘਣਤਾ, ਘੁਲਿਤ ਪਦਾਰਥ ਦੀ ਮਾਤਰਾ ਬਟਾ ਘੋਲ ਦੀ ਮਾਤਰਾ ਤੇ ਗੁਣਾ ਸੌ ਪ੍ਰਤੀਸ਼ਤ। ਸੰਘਣਤਾ ਪ੍ਰਤੀਸ਼ਤ ਵਿੱਚ ਹੁੰਦੀ ਹੈ, ਫੀਸਦੀ ਵਿੱਚ ਹੁੰਦੀ ਹੈ। ਸੋ ਘੁਲਿਤ ਪਦਾਰਥ ਦੀ ਮਾਤਰਾ ਕਿੰਨੀ ਸੀ ਬੱਚਿਓ? ਛੱਤੀ, ਛੱਤੀ ਲਿਖ ਦਿੱਤੀ ਤੇ ਗੁਣਾ ਸੌ ਇਹ ਵਾਲਾ ਆ ਗਿਆ, ਗੁਣਾ ਸੌ ਇਹ ਵਾਲਾ ਆ ਗਿਆ, ਤੇ ਘੋਲ ਦੀ ਮਾਤਰਾ ਕਿੰਨੀ? ਇੱਕ ਸੌ ਛੱਤੀ, ਇੱਕ ਸੌ ਛੱਤੀ ਲਿਖ ਦਿੱਤਾ। ਠੀਕ ਹੈ ਬੱਚਿਓ, ਹੁਣ ਮੈਂ ਗੁਣਾ ਕੀਤਾ ਚਾਰ ਨੀਮ ਛੱਤੀ, ਇੱਥੇ ਮੈਂ ਭਾਗ ਕੀਤਾ, ਇਹ ਆ ਗਿਆ ਚਾਰ ਦੇ ਨਾਲ ਭਾਗ ਕੱਟਦਾ, ਚਾਰ ਨੀਮ ਛੱਤੀ ਤੇ ਇਹ ਆ ਗਿਆ ਤੁਹਾਡਾ ਚੌਂਤੀ। ਲਓ ਜੀ, ਇੱਥੇ ਮੈਂ ਲਿਖ ਵੀ ਦਿੱਤਾ ਚਾਰ ਤੀਏ ਬਾਰਾਂ ਤੇ ਚਾਰ ਚੌਕੇ ਸੋਲਾਂ, ਤੇ ਨੌ ਨੂੰ ਸੌ ਨਾਲ ਗੁਣਾ ਕੀਤਾ ਨੌ ਸੌ ਬਟਾ ਚੌਂਤੀ, ਫਿਰ ਦੋ ਨਾਲ ਭਾਗ ਕੀਤਾ ਤੇ ਚਾਰ ਸੌ ਪੰਜਾਹ ਆ ਗਿਆ, ਇਹਨੂੰ ਦੋ ਨਾਲ ਭਾਗ ਕੀਤਾ ਤੇ ਸਤਾਰਾਂ ਆ ਗਿਆ। ਹੁਣ ਚਾਰ ਸੌ ਪੰਜਾਹ ਨੂੰ ਸਤਾਰਾਂ ਦੇ ਨਾਲ ਭਾਗ ਕੀਤਾ ਤੇ ਆ ਗਿਆ ਛੱਬੀ ਪੁਆਇੰਟ ਚਾਰ ਸੱਤ ਪਰਸੈਂਟ ਪ੍ਰਤੀਸ਼ਤ। ਇਸ ਤਰ੍ਹਾਂ ਘੋਲ ਦੀ ਸੰਘਣਤਾ ਬਰਾਬਰ ਛੱਬੀ ਪੁਆਇੰਟ ਚਾਰ ਸੱਤ ਪ੍ਰਤੀਸ਼ਤ। ਸੋ ਇਹ ਸੀ ਪਿਆਰੇ ਵਿਦਿਆਰਥੀਓ ਪੰਨਾ ਨੰਬਰ ਵੀਹ ਤੇ ਆਏ ਅਧਿਆਇ ਦੋ ਦੇ ਅਭਿਆਸ ਮਤਲਬ ਅਧਿਆਇ ਅੰਦਰਲੇ ਤਿੰਨ ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।